ਹਾਂਜੀ ਬਾਈ, ਕੀ ਹਾਲ ਨੇ ਸਾਰਿਆਂ ਦੇ? ਆਹ ਦੇਖੋ ਬਾਈ, ਅੱਜ ਦਿਖਾਉਣੇ ਆ ਤੁਹਾਨੂੰ ਵਾਲ ਕਿਵੇਂ ਕੱਟਦੇ ਨੇ ਪਸ਼ੂਆਂ ਦੇ। ਆਪਾਂ ਅੱਜ ਕੱਟੇ ਦੇ ਕੱਟੇ ਨੇ ਵਾਲ। ਆਹ ਦੇਖੋ, ਇਹ ਪਹਿਲਾਂ ਦੀ ਵੀਡੀਓ ਆ ਵਾਲ ਕੱਟਣ ਤੋਂ ਪਹਿਲਾਂ ਕਿਹੋ ਜਿਹਾ ਕੱਟਾ। ਦੇਖੋ, ਪਹਿਲਾਂ ਤਾਂ ਐ ਹੋਰ ਹੀ ਲੱਗਦਾ ਗਾ, ਤੇ ਨਾਲ ਤੁਹਾਨੂੰ ਕੱਟਦਿਆਂ ਦੀ ਦਿਖਾਉਣੇ ਆ ਵੀ ਕਿਵੇਂ ਕੱਟਦੇ ਆ। ਪਹਿਲਾਂ ਤਾਂ ਹੋਰ ਹੀ ਲੱਗਦਾ, ਊਂ ਖੈਰ ਵਧੀਆ ਵੀ ਲੱਗਦਾ ਗਾ, ਰਾਜੀ ਜਿਹਾ ਤਾਂ ਲੱਗਦਾ ਗਾ ਵਾਲਾਂ ਨਾਲ, ਤੇ ਊਂ ਸੋਹਣਾ ਚਮਕ ਜਿਹੀ ਘੱਟ ਪੈਂਦੀ ਹੈਗੀ ਐ। ਤੇ ਪਹਿਲਾਂ ਤਾਂ ਕੱਟੇ ਨੂੰ ਕੀ ਕਰੇ, ਨਮਾ ਲਏ ਬਈ, ਮਸਲ ਮੁਸਲ ਕੇ ਨਮਾ ਕੇ ਫਿਰ ਇਹਦੇ ਕੈਂਚੀ ਨਾਲ ਐਂ ਜਿਵੇਂ ਆਹ ਬਾਈ ਕੱਟੀ ਜਾਂਦਾ ਵਾਲ, ਐਂ ਕੱਟ ਲਏ ਮੋਟੇ ਮੋਟੇ। ਇਹਦਾ ਊਂ ਖੈਰ ਬਾਹਲੇ ਕੱਟ ਲਏ ਅਸੀਂ, ਮਾੜੇ ਮੋਟੇ ਜਿੱਥੇ ਵੀ ਜੱਟ ਜੁੱਟ ਜਿਹੀ ਬਣੀ ਹੁੰਦੀ ਆ, ਓਨਾ ਕੁ ਕੱਟ ਲਏ। ਤੇ ਇੱਦੂ ਬਾਅਦ ਆਹ ਦੇਖੋ, ਇੱਧਰ ਕੱਟਿਆ ਹੋਇਆ ਹੈਗਾ ਮਸ਼ੀਨ ਨਾਲ। ਤੇ ਇੱਦੂ ਬਾਅਦ ਇਹਦੇ ਮਸ਼ੀਨ ਨਾਲ ਕੱਟਦੇ, ਜਿਹੜੀ ਆਪਣੀ ਆਮ ਬੰਦਿਆਂ ਵਾਲੀ ਹੁੰਦੀ ਹੈਗੀ, ਉਹਦੇ ਨਾਲ ਕੱਟਦੇ। ਆਹ ਤੁਹਾਨੂੰ ਦਿਖਾਵਾਂਗੇ ਵੀਡੀਓ 'ਚ, ਉਹਦੇ ਨਾਲ ਵੀ ਕੱਟਦੇ। ਪਹਿਲਾਂ ਇਹ ਕੈਂਚੀ ਨਾਲ ਮੋਟੇ ਮੋਟੇ ਜਿਹੇ ਕੱਟ ਲਏ ਤੇ ਨਮਾ ਲਏ ਪਹਿਲਾਂ ਇਹਨੂੰ ਸਮਾਰ ਕੇ ਮਸ਼ੀਨ ਨਾਲ ਨਾ। ਆਹ ਦੇਖੋ, ਆਹ ਇੱਧਰ ਹੁਣ ਮਸ਼ੀਨ ਨਾਲ ਕੱਟਦੇ ਆਂਗੇ, ਤੇ ਮਸ਼ੀਨ ਨਾਲ ਜਮੀ ਬਰੀਕ ਹੋ ਜਾਂਦੇ ਆ। ਤੇ ਆਹ ਰੁੱਤ ਇਹੋ ਜਿਹੀ ਆ ਬਈ, ਸਾਰੇ ਭਰਾ ਕੱਟ ਲਿਆ ਕਰੋ, ਨਵਾਇਆ ਨਵੂਇਆ ਜਾਂਦਾ ਵਧੀਆ ਪਸ਼ੂ, ਲਿਬੜਦਾ ਨਹੀਂ, ਤੇ ਨਾਲੇ ਆਹ ਚਿਚੜੀਆਂ ਜਿਹੀਆਂ ਨਹੀਂ ਲੱਗਦੀਆਂ ਹੁਣ ਰੁੱਤ ਆ ਨਾ ਇਹਨਾਂ ਦੀ। ਆਹ ਦੇਖੋ ਬਾਈ, ਨਮਾ ਕੇ ਤੋਂ ਬਾਅਦ ਮਸ਼ੀਨ ਨਾਲ ਕੱਟ ਕੇ ਵਾਲ, ਉੱਤੇ ਲਾ ਤਾ ਆਪਾਂ ਸਰ੍ਹੋਂ ਦਾ ਤੇਲ। ਦੇਖੋ ਕੱਟੇ ਦੀ ਚਮਕ। ਐਂ ਹੁੰਦਾ ਨਾ ਤਾਂ ਜਾਨਵਰ ਖੜ੍ਹਾ ਸੋਹਣਾ ਲੱਗਦਾ ਘਰੇ, ਨਾ ਆਪਦੀ ਰੂਹ ਖੁਸ਼ ਹੋਈ ਜਾਂਦੀ ਰਹਿੰਦੀ ਦੇਖ ਦੇਖ ਕੇ। ਦੇਖੋ, ਇਹ ਉਹੀ ਕੱਟਾ ਗਾ, ਤੇ ਨਾਲੇ ਇਹਦੀ ਪਹਿਲਾਂ ਵਾਲੀ ਵੀਡੀਓ ਫੋਟੋ, ਜਿਹੜੀ ਪਹਿਲਾਂ ਵਾਲੀ ਵੀਡੀਓ ਸੀ ਉਹ ਦੇਖੋ, ਨਾਲੇ ਆਹ ਦੇਖੋ। ਵਾਲ ਕੱਟਿਆ ਨਾਲ ਮਾੜਾ ਮੋਟਾ ਲੀਸਾ ਤਾਂ ਲੱਗਦਾ, ਪਰ ਚਮਕ ਪੂਰੀ ਆ ਜਾਂਦੀ ਆ। ਵਾਲ ਕੱਟ ਕੇ ਨਮਾ ਕੇ ਉੱਤੇ ਸਰ੍ਹੋਂ ਦਾ ਤੇਲ ਲਾ ਦਿਆਂ ਗਿੱਲੇ ਗਿੱਲੇ ਦੇ, ਪੂਰਾ ਸਿਰਾ ਬਣ ਜਾਂਦਾ ਜਾਨਵਰ। ਹਜੇ ਤਾਂ ਇਹਦੇ ਮੂਰੀ ਮਾਰੀ ਨਹੀਂ ਪਾਈ, ਫਿਰ ਇੱਦੋਂ ਵੀ ਸੋਹਣਾ ਲੱਗਦਾ, ਪਟਾ ਪੁਟਾ ਪਾਇਆ ਹੁੰਦਾ। ਤੇ ਇਹ ਕੱਟਾ ਬਈ ਬਕਿਆਊ ਵੀ ਹੈ, ਜੇ ਕਿਸੇ ਭਰਾ ਨੇ ਲੈਣਾ ਹੋਵੇ। ਤੇ ਜੇ ਕਿਸੇ ਨੇ ਲੈਣਾ ਹੋਵੇ, ਬਿਆਸੀ ਅੱਠ ਅਠਤਾਲੀ ਸਤਵੰਜਾ ਛੇ ਸੋਲਾਂ 'ਤੇ ਫੋਨ ਲਾ ਲੇ। ਖੀਰਾ ਕੱਟਾ ਹਲੇ ਇਹ, ਸਤਾਰਾਂ ਲੀਟਰ ਮਾਂ ਦਾ ਰਿਕਾਰਡ ਆ ਇਹਦਾ, ਪਿਓ ਦਾ ਪਤਾ ਨਹੀਂ। ਤੇ ਪੂਰਾ ਵਧੀਆ ਗਾ, ਪਲਿਆ ਪੁਲਿਆ ਵੀ, ਉਮਰ ਵੀ ਹਲੇ ਕੁਛ ਨਹੀਂ ਹੈਗੀ ਇਹਦੀ, ਤੇ ਬਣਿਆ ਵਧੀਆ ਬੈਠਾ ਗਾ। ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਸ਼ੇਅਰ।
ਅਤੇ ਜੇ ਕਿਸੇ ਭਰਾ ਨੇ ਕੋਈ ਵੀਡੀਓ ਪਾਉਣੀ ਹੁੰਦੀ ਆ ਪਸ਼ੂ ਵੇਚਣ ਵੂਚਣ ਵਾਲੀ, ਤਾਂ ਆਪਣੇ ਡਿਸਕ੍ਰਿਪਸ਼ਨ 'ਚ ਨੰਬਰ ਦਿੱਤਾ ਹੋਇਆ ਪੇਜ 'ਤੇ, ਤਾਂ ਉੱਥੋਂ ਆਪਾਂ ਨੂੰ WhatsApp 'ਤੇ ਭੇਜ ਦੇ, ਫੋਨ ਨਾ ਲਾਵੇ ਆਪਾਂ ਨੂੰ ਪਰਸਨਲ 'ਤੇ।